ਹੁਣ ਜੋ ਸਿਚੁਏਸ਼ਨ ਚੱਲਦੀ ਪਈ ਹੈ, ਉਹਦੇ ਵਿੱਚ ਇਹ ਹੋ ਰਿਹਾ ਵੀ ਟ੍ਰੇਨਾਂ ਡਾਇਵਰਟ ਹੋ ਰਹੀਆਂ ਨੇ, ਜਿਹੜੀਆਂ ਗੱਡੀਆਂ ਮਾਲ ਲੈ ਕੇ ਜਾ ਰਹੀਆਂ ਉਹਨਾਂ ਨੂੰ ਰੋਕ ਦਿੱਤਾ ਜਾਂਦਾ ਆ ਔਰ ਉਹਦੀ ਜਗ੍ਹਾ 'ਤੇ ਜਿਹੜੀ ਪੈਸੇਂਜਰ ਗੱਡੀ ਨੂੰ ਕੱਢਿਆ ਜਾਂਦਾ। ਜਿਹੜਾ ਕੰਮ 4 ਦਿਨ 'ਚ ਹੋਣਾ ਹੁੰਦਾ, ਉਹ ਕਈ ਵਾਰ 6-6, 7 ਦਿਨ ਬਾਅਦ ਗੱਡੀ ਉੱਥੇ ਪਹੁੰਚਦੀ ਹੈ। ਔਰ ਟ੍ਰੇਨ ਦਾ ਜਿਹੜਾ ਸਬਸਟੀਟਿਊਟ ਆ, ਇਹਦਾ ਹੋਰ ਕੋਈ ਸਬਸਟੀਟਿਊਟ ਹੋ ਨਹੀਂ ਸਕਦਾ ਵੀ ਤੁਸੀਂ ਕਿਸੇ ਤਰ੍ਹਾਂ ਵੀ ਮਾਲ ਹੋਰ ਤਰ੍ਹਾਂ ਭੇਜ ਦਿਓ। INDUSTRIES ਨੂੰ ਕਰੋੜਾਂ ਰੁਪਈਏ ਦਾ ਰੋਜ਼ ਦਾ ਨੁਕਸਾਨ ਹੋ ਰਿਹਾ। ਇੱਕ ਬੰਦਾ ਆਪਣੀ ਪ੍ਰੋਬਲਮ ਸੋਲਵ ਕਰਨ ਵਾਸਤੇ ਦੂਜੇ ਵਾਸਤੇ ਪ੍ਰੋਬਲਮ ਕ੍ਰੀਏਟ ਕਰੇ, ਇਹ ਠੀਕ ਨਹੀਂ ਹੁੰਦਾ ਹੈਗਾ। ਇਸ ਵੇਲੇ INDUSTRIES ਉੱਤੇ ਇਹ ਬਹੁਤ ਵੱਡਾ ਇੱਕ ਜਾਣੀ ਕਿ ਸੰਕਟ ਆਇਆ ਹੋਇਆ ਆ ਵੀ ਅਸੀਂ ਆਪਣੇ ਮਾਲ ਕਿੱਦਾਂ ਭੇਜਣੇ ਆ ਔਰ ਕਿੱਦਾਂ ਕਰਨੇ ਆ ਔਰ ਕਿੱਦਾਂ ਸਾਡੇ ਮਾਲ ਟਾਈਮ ਸਿਰ ਪਹੁੰਚਣਗੇ ਤੇ ਤਾਂ ਕਿ ਸਾਡੀ ਜਿਹੜੀ ਐਕਸਪੋਰਟ ਹੋ ਸਕੇ।
Jan Hetaishi, TRP नहीं भरोसा आपका। Jan Hetaishi, TRP नहीं भरोसा आपका।
ਸਤਿ ਸ਼੍ਰੀ ਅਕਾਲ, Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮੁਨੀਸ਼ ਵਸ਼ਿਸ਼ਟ। ਗੱਲ ਕਰੀਏ, ਲਗਾਤਾਰ ਜਿਹੜੀਆਂ ਟ੍ਰੇਨਾਂ ਡਿਲੇ ਹੁੰਦੀਆਂ ਜਾ ਰਹੀਆਂ ਨੇ, ਕਿਸਾਨਾਂ ਦੇ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਲਗਭਗ 15 ਦਿਨ ਦੇ ਕਰੀਬ ਜਿਹੜਾ ਟ੍ਰੇਨਾਂ ਜਿਹੜੀਆਂ ਨੇ 60 ਤੋਂ ਵੱਧ ਜਿਹੜੀਆਂ ਰੱਦ ਵੀ ਕੀਤੀਆਂ ਗਈਆਂ ਨੇ। ਇਸ ਦੇ ਨਾਲ ਜਿਹੜਾ INDUSTRIES ਨੂੰ ਕਿੰਨਾ ਕੁ ਪ੍ਰਭਾਵ ਪਵੇਗਾ, ਸਾਡੇ ਨਾਲ Avtar Bhogal ਜੀ ਨੇ, ਉਹਨਾਂ ਨਾਲ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਰ, ਕਿਸਾਨਾਂ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਕਿੰਨਾ ਕੁ ਪ੍ਰਭਾਵ ਜਿਹੜਾ INDUSTRIES ਨੂੰ ਪੈ ਰਿਹਾ?
ਦੇਖੋ, ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਇਸ ਵੇਲੇ ਚੱਲ ਰਹੀ ਹੈ ਵੀ ਟ੍ਰੇਨਾਂ ਜਿੱਦਾਂ ਅੱਗੇ ਅਸੀਂ ਸਮਾਨ ਜਦੋਂ ਵੀ ਭੇਜਣਾ ਹੁੰਦਾ ਸੀ, ਮੋਸਟਲੀ ਜਿਹੜੀ ਐਕਸਪੋਰਟ ਦਾ ਆਈਟਮਸ ਨੇ ਉਹ ਕੰਟੇਨਰ ਦੇ ਵਿੱਚ ਜਾਂਦੇ ਆ ਔਰ ਕੰਟੇਨਰ ਜਿਹੜੇ ਆ ਸਾਰੇ ਕੋਈ ਦਿੱਲੀ ਤੋਂ ਜਾ ਕੇ ਜਾਂ ਕਈ ਗੁਜਰਾਤ ਤੋਂ ਜਾਂ ਬੰਬੇ ਤੋਂ ਜਾਂ ਹੋਰ ਕਈ ਪੋਰਟਸ ਨੇ ਜਿੱਥੋਂ ਜਾ ਕੇ ਇਹ ਸਾਰੇ ਚੜ੍ਹਦੇ ਨੇ। ਉਹਦੇ ਵਿੱਚ ਸਭ ਤੋਂ ਜ਼ਿਆਦਾ ਸਮੱਸਿਆ ਆ ਰਹੀ, ਕਿਉਂਕਿ ਅੱਜ ਦੇ ਹਿਸਾਬ ਨਾਲ ਜਿੱਦਾਂ ਅਸੀਂ ਪੇਪਰ ਦੇ ਵਿੱਚ ਵੀ ਪੜ੍ਹ ਰਹੇ ਹਾਂ ਵੀ 100 ਦੇ ਕਰੀਬ ਟ੍ਰੇਨਾਂ ਜਿਹੜੀਆਂ ਹੈਗੀਆਂ ਆ ਉਹ ਕੁਛ ਬੰਦ ਹੋਈਆਂ ਆ ਜਾਂ ਕੁਛ ਡਾਇਵਰਟ ਕੀਤੀਆਂ ਹੋਈਆਂ ਆ। ਕਿਉਂਕਿ ਅਸੀਂ ਲੋਕ ਜਦੋਂ ਸਾਡੇ ਕੋਲ ਕੋਈ ਐਕਸਪੋਰਟ ਦੇ ਆਰਡਰ ਆਉਂਦੇ ਆ, ਅਸੀਂ ਉਹਦੀ ਪਲੈਨਿੰਗ ਕਰਦੇ ਹਾਂ ਵੀ ਅਸੀਂ ਇਹ 2 ਮਹੀਨੇ ਬਾਅਦ ਜਦੋਂ ਮਾਲ ਦੇਣਾ ਆ ਔਰ ਫਿਰ ਸਾਨੂੰ ਜਿਸ ਵੈਸਲ ਦੇ ਉੱਤੇ ਅਸੀਂ ਇਹ ਮਾਲ ਭੇਜਣਾ ਹੁੰਦਾ ਉਹਦੀ ਅਸੀਂ ਕੈਲਕੂਲੇਸ਼ਨ ਕੀਤੀ ਹੁੰਦੀ ਵੀ ਇੱਥੋਂ ਸਾਡਾ ਜੇ ਮਦਰਾਸ ਮਾਲ ਜੇ ਸਾਡਾ ਮਦਰਾਸ ਜਾਣਾ ਜਾਂ ਬੰਬੇ ਜਾਣਾ ਜਾਂ ਗੁਜਰਾਤ ਜਾਣਾ, ਵੀ ਇਹਨੂੰ ਇਸ ਟ੍ਰੇਨ 'ਤੇ ਅਸੀਂ ਚੜ੍ਹਾਵਾਂਗੇ ਔਰ ਇਹ ਪੰਜਵੇਂ ਦਿਨ ਉੱਥੇ ਜਾ ਕੇ ਪਹੁੰਚ ਜਾਏਗਾ, ਉੱਥੋਂ ਇਹ ਵੈਸਲ 'ਤੇ ਚਲਾ ਜਾਏਗਾ। ਹੁਣ ਜੋ ਸਿਚੁਏਸ਼ਨ ਚੱਲਦੀ ਪਈ ਹੈ, ਉਹਦੇ ਵਿੱਚ ਇਹ ਹੋ ਰਿਹਾ ਵੀ ਟ੍ਰੇਨਾਂ ਡਾਇਵਰਟ ਹੋ ਰਹੀਆਂ ਨੇ ਜਾਂ ਕੈਂਸਲ ਹੋ ਰਹੀਆਂ। ਜਿਹੜੀਆਂ ਕੈਂਸਲ ਹੋ ਰਹੀਆਂ ਉਹ ਤਾਂ ਹੈਗੀਆਂ ਜਿਹੜੀਆਂ ਆਪਣਾ ਪੈਸੇਂਜਰ ਟ੍ਰੇਨ ਵਗੈਰਾ ਜ਼ਿਆਦਾ ਕੈਂਸਲ ਹੁੰਦੀਆਂ, ਪਰ ਜਦੋਂ ਡਿਵਰਸ਼ਨ ਆ ਜਾਂਦੀ ਆ ਫਿਰ ਜਿਹੜੀਆਂ ਗੱਡੀਆਂ ਮਾਲ ਲੈ ਕੇ ਜਾ ਰਹੀਆਂ ਉਹਨਾਂ ਨੂੰ ਰੋਕ ਦਿੱਤਾ ਜਾਂਦਾ ਆ ਔਰ ਉਹਦੀ ਜਗ੍ਹਾ 'ਤੇ ਜਿਹੜੀ ਪੈਸੇਂਜਰ ਗੱਡੀ ਨੂੰ ਕੱਢਿਆ ਜਾਂਦਾ। ਜਿਹੜਾ ਕੰਮ 4 ਦਿਨ 'ਚ ਹੋਣਾ ਹੁੰਦਾ, ਉਹ ਕਈ ਵਾਰ 6-6, 7 ਦਿਨ ਬਾਅਦ ਗੱਡੀ ਉੱਥੇ ਪਹੁੰਚਦੀ ਹੈ। ਓਨੇ ਟਾਈਮ ਨੂੰ ਉਹ ਜਿਹੜਾ ਵੈਸਲ ਹੈ ਉਹ ਚਲਾ ਜਾਂਦਾ ਅਤੇ ਸਾਡਾ ਮਾਲ ਜਿਹੜਾ ਹੈ ਉਹ ਰੁਕ ਜਾਂਦਾ ਹੈ।
ਕਿਉਂਕਿ ਐਕਸਪੋਰਟ ਇੱਕ ਇੱਦਾਂ ਦੀ ਚੀਜ਼ ਹੈ ਜਿਹਦੇ ਵਿੱਚ ਤੁਹਾਡੀ ਸਾਰੀਆਂ ਕਮਿਟਮੈਂਟਸ ਹੋਈਆਂ ਹੁੰਦੀਆਂ ਆ ਵੀ ਇਹ ਜਿਹੜਾ ਮਾਲ ਤੁਸੀਂ ਭੇਜੋਗੇ, ਇਹ ਸਾਨੂੰ ਕਿਹੜੀ ਡੇਟ ਤੱਕ ਸਾਡੇ ਉੱਥੇ ਆਪਣੇ ਪੋਰਟ 'ਤੇ ਉਤਰਨਾ ਚਾਹੀਦਾ, ਕਿਉਂਕਿ ਉਹਨਾਂ ਨੇ ਅੱਗੇ ਉਸ ਹਿਸਾਬ ਨਾਲ ਆਪਣਾ ਪਲੈਨਿੰਗ ਕੀਤੀ ਹੁੰਦੀ ਹੈ। ਅਤੇ ਇਹ ਚੀਜ਼ਾਂ ਜਦੋਂ ਹੋਣ ਲੱਗ ਜਾਣ, ਜਿੱਦਾਂ ਟ੍ਰੇਨਾਂ ਬੰਦ ਹੋ ਗਈਆਂ ਜਾਂ ਸੜਕ ਰੋਕ ਦਿੱਤੀ, ਅਤੇ ਉਹਦੇ ਵਿੱਚ ਜਿਹੜਾ ਇਹ ਸਾਰਾ ਕੁਛ ਸਿਸਟਮ ਸਾਡਾ ਜਿਹੜਾ ਹੋਗਾ, ਅੱਜ INDUSTRIES ਜਿਹੜੀ ਆ, ਕਿਉਂਕਿ ਅਸੀਂ ਲੋਕ ਜਿੱਦਾਂ ਲੋਕਲ ਵੀ ਕੰਮ ਕਰਦੇ ਹਾਂ, ਲੋਕਲ ਵੀ ਭੇਜਦੇ ਹਾਂ, ਉਹਦਾ ਟਰੱਕਾਂ 'ਤੇ ਮਾਲ ਜਾਂਦਾ ਆ, ਉਹ ਵੀ ਘੁੰਮ ਘੁੰਮ ਕੇ। ਪਹਿਲਾਂ ਤੁਸੀਂ ਦੇਖਿਆ ਕਿੰਨੀ ਦੇਰ ਆਪਣੇ ਉਹ ਸਾਰੇ ਸਾਰੇ ਬਾਰਡਰ ਬੰਦ ਰਹੇ ਨੇ, ਹੁਣ ਥੋੜ੍ਹੇ ਥੋੜ੍ਹੇ ਉਹਨਾਂ ਨੇ ਖੋਲ੍ਹੇ ਆ ਕਿਸੇ ਤੋਂ, ਫਿਰ ਵੀ ਜਿਹੜਾ ਵੀ ਹਾਲੇ ਤੁਸੀਂ ਜਾਣਾ, ਉਹ ਵੀ ਤੁਹਾਨੂੰ ਕਾਫੀ ਘੁੰਮ ਕੇ ਜਾਣਾ ਪੈਂਦਾ। ਔਰ ਟ੍ਰੇਨ ਦਾ ਜਿਹੜਾ ਸਬਸਟੀਟਿਊਟ ਆ, ਇਹਦਾ ਹੋਰ ਕੋਈ ਸਬਸਟੀਟਿਊਟ ਹੋ ਨਹੀਂ ਸਕਦਾ ਵੀ ਤੁਸੀਂ ਕਿਸੇ ਤਰ੍ਹਾਂ ਵੀ ਮਾਲ ਹੋਰ ਤਰ੍ਹਾਂ ਭੇਜ ਦਿਓ। ਅਤੇ ਇਹਦੇ ਨਾਲ ਜਿੰਨੀਆਂ ਵੀ ਐਕਸਪੋਰਟ ਦੀਆਂ ਸਾਡੀਆਂ ਕਮਿਟਮੈਂਟਸ ਆ, ਉਹ ਸਾਰੀਆਂ ਲੇਟ ਹੋ ਰਹੀਆਂ ਔਰ INDUSTRIES ਨੂੰ ਕਰੋੜਾਂ ਰੁਪਈਏ ਦਾ ਰੋਜ਼ ਦਾ ਨੁਕਸਾਨ ਹੋ ਰਿਹਾ, ਕਿਉਂਕਿ ਜਦੋਂ ਸਾਡਾ ਟਾਈਮ ਸਿਰ ਮਾਲ ਨਹੀਂ ਪਹੁੰਚਦਾ, ਫਿਰ ਉਹਦੇ 'ਤੇ ਸਾਨੂੰ ਜਿਹੜੀ ਕਲੌਜ਼ ਲੱਗੀ ਹੁੰਦੀ ਹੈ ਵੀ ਜੇ ਤੁਸੀਂ ਲੇਟ ਕਰੋਗੇ ਤਾਂ ਤੁਹਾਨੂੰ ਉਹਦੇ 'ਤੇ ਸਾਨੂੰ ਡੈਮਰੇਜ ਪੈ ਜਾਂਦੇ ਆ, ਸਾਨੂੰ ਉਹਦੇ 'ਤੇ ਪੈਨਲਟੀ ਪੈ ਜਾਂਦੀ ਹੈ, ਜਿਹੜੀ ਸਾਡਾ ਇੰਪੋਰਟਰ ਹੁੰਦਾ ਉਹ ਪਾ ਦਿੰਦਾ ਵੀ ਮੇਰਾ ਤਾਂ ਇੰਨਾ ਨੁਕਸਾਨ ਹੋ ਗਿਆ, ਤੁਹਾਡਾ ਮਾਲ 15 ਦਿਨ ਲੇਟ ਪਹੁੰਚਿਆ, ਕਿਉਂਕਿ ਅੱਜ ਦੇ ਜਹਾਜ਼ 'ਤੇ ਨਹੀਂ ਚੜ੍ਹਿਆ ਅਤੇ ਮੁੜ ਕੇ ਜੇ ਸਾਨੂੰ ਦੂਸਰਾ ਜਹਾਜ਼ ਚਾਹੀਦਾ, ਉਹ ਕਈ ਵਾਰ 10 ਦਿਨ ਬਾਅਦ ਜਾਂ 12 ਦਿਨ ਬਾਅਦ ਮਿਲਦਾ ਹੈ। ਕੋਈ ਉਹ ਤਾਂ ਹੈ ਨਹੀਂ ਵੀ ਆਪਾਂ ਬੱਸ ਸਟੈਂਡ 'ਤੇ ਗਏ ਤਾਂ ਦਿੱਲੀ ਦੀ ਇੱਕ ਬੱਸ ਲੈਣੀ ਹੈ ਅਤੇ 10 ਮਿੰਟਾਂ ਬਾਅਦ ਦੂਜੀ ਕਿਸੇ ਕੰਪਨੀ ਦੀ ਬੱਸ 'ਤੇ ਬਹਿ ਜਾਂਗੇ, ਕਿਉਂਕਿ ਜਹਾਜ਼ ਦੇ ਉੱਤੇ ਪਹਿਲਾਂ ਹੀ ਬੁਕਿੰਗ ਹੋਈ ਹੁੰਦੀ ਆ, ਕਿਹੜਾ ਕਿਹੜਾ ਕੰਟੇਨਰ ਕਿਹੜੇ ਕਿਹੜੇ ਜਹਾਜ਼ 'ਤੇ ਚੜ੍ਹਨਾ ਔਰ ਉਹ ਜਹਾਜ਼ ਨੇ ਕਿੱਦਣ ਚੱਲਣਾ। ਉਹਦੇ ਹਿਸਾਬ ਨਾਲ ਜਿਹੜਾ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਆ। ਅਸੀਂ ਸਰਕਾਰ ਨੂੰ ਵੀ ਅਪੀਲ ਕਰਾਂਗੇ, ਅਸੀਂ ਜਿਹੜੇ ਕਿਸਾਨਾਂ ਨੂੰ ਵੀ ਅਪੀਲ ਕਰਦੇ ਹਾਂ, ਦੇਖੋ ਕੋਈ ਵੀ ਤੁਹਾਡੀ ਪ੍ਰੋਬਲਮ ਹੈਗੀ ਆ, ਉਹ ਤੁਸੀਂ ਸਰਕਾਰ ਤੋਂ ਕਰਾਉਣੀ ਹੈ ਅਤੇ ਉਹਦੇ ਨਾਲ ਜੇ ਤੁਸੀਂ ਆਹ ਦੇਖੋ ਵੀ ਜੇ ਤੁਹਾਨੂੰ ਪ੍ਰੋਬਲਮ ਹੈ, ਹੁਣ ਤੁਹਾਡੀ ਪ੍ਰੋਬਲਮ ਨੂੰ ਤੁਸੀਂ ਆਪਣੀ ਪ੍ਰੋਬਲਮ ਨੂੰ ਸੋਲਵ ਕਰਾਉਣ ਵਾਸਤੇ ਲੱਗੇ ਹੋਏ ਹੋ, ਪਰ ਜਿਹਦੇ ਨਾਲ ਬਾਕੀ ਸਾਰੀ INDUSTRIES ਜਿਹੜੀ ਹੈਗੀ ਉਹ ਇੰਨੀ ਜ਼ਿਆਦਾ ਪ੍ਰੋਬਲਮ 'ਚ ਆ ਜਾਂਦੀ ਹੈ ਵੀ ਉਹ ਵੀ ਚੀਜ਼ ਦੇ ਦੋਨੇ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਇੱਕ ਬੰਦਾ ਆਪਣੀ ਪ੍ਰੋਬਲਮ ਸੋਲਵ ਕਰਨ ਵਾਸਤੇ ਦੂਜੇ ਵਾਸਤੇ ਪ੍ਰੋਬਲਮ ਕ੍ਰੀਏਟ ਕਰੇ, ਇਹ ਠੀਕ ਨਹੀਂ ਹੁੰਦਾ ਹੈਗਾ। ਇਹਦੇ ਹੋਰ ਬੜੇ ਹੱਲ ਹੁੰਦੇ ਆ, ਹੋਰ ਬੜੇ ਤਰੀਕੇ ਹੁੰਦੇ ਆ ਜਿਹਦੇ ਨਾਲ ਆਪਾਂ ਕੰਮ ਕਰ ਸਕਦੇ ਹਾਂ, ਤਾਂ ਕਿ ਇੱਕ ਜਿਹੜਾ ਮੋਮੈਂਟਮ ਚੱਲਦਾ ਪਿਆ INDUSTRIES ਦਾ, ਜਿਹੜਾ ਇੱਕ ਸਿਸਟਮ ਬਣਿਆ ਆ, ਉਸ ਸਿਸਟਮ ਨੂੰ ਨਾ ਤੁਸੀਂ ਕਰੋ। ਕਿਉਂਕਿ ਅਸੀਂ ਮੰਨਦੇ ਹਾਂ ਸਰਕਾਰ ਕਹਿ ਰਹੀ ਹੈ ਵੀ ਅਸੀਂ ਉਹਦੇ ਜਿਹੜੇ ਰੇਟ ਨਹੀਂ ਉਹਨਾਂ ਨੇ ਤਿਆਰ ਕਰ ਰਹੇ, ਉਹ MSP ਨਹੀਂ ਤਿਆਰ ਕਰ ਰਹੀ, ਪਰ ਕਿਆ ਕਿਸਾਨਾਂ ਨੇ ਆਪਣੇ ਖੇਤਾਂ ਦੇ ਵਿੱਚ ਸਬਜ਼ੀ, ਕਣਕ, ਚਾਵਲ ਉਗਾਉਣੇ ਬੰਦ ਕਰਤੇ? ਨਹੀਂ, ਉਹ ਸਾਈਕਲ ਉਹਨਾਂ ਦਾ ਚੱਲਦਾ ਪਿਆ, ਉਹ ਕਰੀ ਜਾ ਰਹੇ। ਪਰ ਸਾਡੀ ਜਿਹੜੀ ਚੀਜ਼ ਹੈਗੀ ਹੈ, ਜਦੋਂ ਸਾਡੀ ਇੱਦਾਂ ਰੋਡ ਜਾਂ ਰੇਲਵੇ ਬਲੋਕ ਹੋ ਜਾਂਦੀ ਆ ਅਤੇ ਸਾਡਾ ਸਾਈਕਲ ਜਿਹੜਾ ਉਹ ਸਾਰਾ ਟੁੱਟ ਜਾਂਦਾ, ਕਿਉਂਕਿ ਕਈ ਐਸੀਆਂ ਚੀਜ਼ਾਂ ਨੇ ਜਿਹੜੀ INDUSTRIES ਬਾਰੇ ਬਾਹਰਲੀ ਕੰਟਰੀਜ਼ ਤੋਂ ਇੱਥੇ ਇੰਡੀਆ ਦੇ ਵਿੱਚ ਮੰਗਵਾ ਕੇ ਫਿਰ ਉਹਨੂੰ ਅਸੀਂ ਪ੍ਰੋਸੈਸ ਕਰਦੇ ਹਾਂ, ਉਸ ਤੋਂ ਬਾਅਦ ਅਸੀਂ ਫਾਈਨਲ ਪ੍ਰੋਡਕਟ ਉਹਦੀ ਬਣਾ ਕੇ ਜਦੋਂ ਅਸੀਂ ਬਾਜ਼ਾਰ ਭੇਜਣੀ ਹੁੰਦੀ, ਚਾਹੇ ਅਸੀਂ ਲੋਕਲ ਦੇਣੀ ਜਾਂ ਅਸੀਂ ਐਕਸਪੋਰਟ ਵੀ ਕਰਦੇ ਹਾਂ ਉਹੀ ਚੀਜ਼ਾਂ, ਅਤੇ ਇੱਦਾਂ ਹੀ ਜਿਹੜੀਆਂ ਲੋਕਲ ਲੈ ਕੇ ਅਸੀਂ ਕੋਈ ਚੀਜ਼ਾਂ, ਕਿਉਂਕਿ ਇੱਥੋਂ ਜਿਹੜੇ ਮਟੀਰੀਅਲ ਹੈਗੇ ਆ ਉਹ ਵੀ ਦੂਸਰੀਆਂ ਸਟੇਟਾਂ ਤੋਂ ਆਉਣੇ ਆ। ਪੰਜਾਬ ਦੇ ਵਿੱਚ ਮਟੀਰੀਅਲ ਜਿੰਨੇ ਆ ਸਾਰੀਆਂ ਦੂਜੀਆਂ ਸਟੇਟਾਂ ਤੋਂ ਆ ਰਿਹਾ, ਫਿਰ ਅਸੀਂ ਲੋਕ ਪ੍ਰੋਸੈਸ ਕਰਦੇ ਹਾਂ ਉਹਨਾਂ ਨੂੰ, ਫਿਰ ਅਸੀਂ ਵੇਚਦੇ ਹਾਂ। ਔਰ ਮੋਸਟ ਆਫ the material ਜਿਹੜੇ ਆ ਉਹ ਰੇਲਵੇ ਹੀ ਢੋਂਦੀ ਆ, ਚਾਹੇ ਉਹ ਕੰਟੇਨਰ ਦੇ ਵਿੱਚ ਆਉਂਦੇ ਆ, ਚਾਹੇ ਉਹ ਓਪਨ ਰੇਲਵੇ ਦੇ ਵਿੱਚ ਆਉਂਦੇ ਆ। ਇਸ ਕਰਕੇ ਇਸ ਵੇਲੇ INDUSTRIES ਉੱਤੇ ਇਹ ਬਹੁਤ ਵੱਡਾ ਇੱਕ ਜਾਣੀ ਕਿ ਸੰਕਟ ਆਇਆ ਹੋਇਆ ਆ ਵੀ ਅਸੀਂ ਆਪਣੇ ਮਾਲ ਕਿੱਦਾਂ ਭੇਜਣੇ ਆ ਔਰ ਕਿੱਦਾਂ ਕਰਨੇ ਔਰ ਕਿੱਦਾਂ ਸਾਡੇ ਮਾਲ ਟਾਈਮ ਸਿਰ ਪਹੁੰਚਣਗੇ ਅਤੇ ਤਾਂ ਕਿ ਸਾਡੀ ਜਿਹੜੀ ਐਕਸਪੋਰਟ ਹੋ ਸਕੇ।
ਇੰਡਸਟਰੀ ਦਾ ਇਹ ਥੋੜ੍ਹੀ ਘਬਰਾ ਹੀ ਰਹੀ ਹੈ ਅਤੇ ਆਮ ਜਨਤਾ ਜਿਹੜਾ ਰੋਜ਼ ਯਾਤਾਯਾਤ ਕਰਦਾ ਰੇਲਵੇ 'ਤੇ, ਉਹਨੂੰ ਵੀ ਬਹੁਤ ਪ੍ਰਭਾਵ ਪੈ ਰਿਹਾ ਇਹਦੇ ਨਾਲ।
ਦੇਖੋ, ਹਰ ਬੰਦੇ ਦਾ ਕਿਸੇ ਨਾ ਕਿਸੇ ਨੇ ਕਿਤੇ ਨਾ ਕਿਤੇ ਜਾਣਾ ਹੀ ਹੁੰਦਾ ਹੈ, ਕੰਮ ਹੁੰਦੇ ਆ। ਕਿਸੇ ਵੇਲੇ ਤੁਹਾਡਾ ਕੋਈ ਫੈਮਿਲੀ ਮੈਟਰ ਹੈ, ਕਿਸੇ ਵੇਲੇ ਸਾਨੂੰ ਕੋਈ ਉੱਦਾਂ ਬਿਜ਼ਨਸ ਮੀਟਿੰਗ ਦੇ ਵਿੱਚ ਜਾਣਾ ਆ, ਜਾਂ ਕਿਸੇ ਨੇ ਉੱਦਾਂ ਹੀ ਘੁੰਮਣ ਹੀ ਜਾਣਾ ਆ। ਜਦੋਂ ਇੱਦਾਂ ਦੀਆਂ ਚੀਜ਼ਾਂ ਹੋ ਜਾਂਦੀਆਂ, ਉਹਦੇ ਵਿੱਚ ਸਾਰਾ ਕੁਝ ਜਿਹੜਾ ਹੈਗਾ ਉਹ ਸਾਰਾ ਸਰਕਲ ਟੁੱਟ ਜਾਂਦਾ, ਰੁਕਾਵਟ ਆ ਜਾਂਦੀ ਹੈ, ਤਾਂ ਉਹਦੇ ਨਾਲ ਸਾਰਾ ਕੁਝ ਜਿਹੜਾ ਤੁਹਾਡਾ ਪ੍ਰੋਗਰਾਮ ਬਣਿਆ ਹੁੰਦਾ ਉਹ ਖਰਾਬ ਹੋ ਜਾਂਦਾ ਆ। ਪਰ ਉਹ ਦੂਸਰੀਆਂ ਚੀਜ਼ਾਂ ਨੂੰ ਤਾਂ ਮੈਨੇਜ ਕਰ ਸਕਦੇ ਹੋ, ਕਿਸੇ ਦੇ ਰਿਸ਼ਤੇਦਾਰ ਦੇ ਜਾਣਾ ਜਾਂ ਕਿਤੇ ਤੁਸੀਂ ਘੁੰਮਣ ਜਾਣਾ, ਤੁਸੀਂ ਉਹਨੂੰ ਪੋਸਟਪੋਨ ਕਰ ਸਕਦੇ ਹੋ। ਪਰ ਜਿਹੜਾ ਇੱਕ ਬਿਜ਼ਨਸ ਜਿਹੜਾ ਤੁਹਾਡਾ ਜਾਣਾ ਆ, ਇੱਕ ਮਟੀਰੀਅਲ ਤੁਹਾਡਾ ਜਿਹੜਾ ਫੋਰਨ ਜਾਣਾ ਜਾਂ ਫੋਰਨ ਤੋਂ ਆਉਣਾ ਆ, ਜਦੋਂ ਉਹਦੇ ਵਿੱਚ ਇੱਦਾਂ ਦੀ ਕੋਈ ਪ੍ਰੋਬਲਮ ਆਉਂਦੀ ਆ, ਉਹਦੇ ਨਾਲ ਜਿਹੜਾ ਇੰਡਸਟਰੀ ਦੇ ਉੱਤੇ ਜਿਹੜਾ ਹੈਗਾ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਔਰ ਇੰਡਸਟਰੀ ਦਾ ਜਿਹੜਾ ਹੈਗਾ ਸਾਰਾ ਸਿਸਟਮ ਟੁੱਟ ਜਾਂਦਾ। ਉਹਦੇ ਨਾਲ ਜਿੰਨੇ ਵੀ ਸਾਡੇ ਕੰਮ ਕਰਨ ਵਾਲੇ ਬੰਦੇ ਆ ਜਾਂ ਫੈਕਟਰੀਜ਼ ਹੈਗੀਆਂ, ਉਹ ਸਾਰੀਆਂ ਹੀ ਪ੍ਰਭਾਵਿਤ ਹੁੰਦੀਆਂ ਆ। ਇਹਨਾਂ ਚੀਜ਼ਾਂ ਨੂੰ ਅਸੀਂ ਦੇਖਦੇ ਹੋਏ ਤਾਂ ਅਸੀਂ ਇਹੀ ਕਰਾਂਗੇ ਵੀ ਤੁਸੀਂ ਇਹ ਚੀਜ਼ ਤੋਂ ਗੁਰੇਜ਼ ਕਰੋ। ਆਪਣਾ ਜਿਹੜਾ ਵੀ ਕੋਈ ਤੁਸੀਂ ਮਸਲਾ ਹੱਲ ਕਰਾਉਣਾ ਉਹ ਸਰਕਾਰ ਦੇ ਨਾਲ ਜਾਂ ਦੂਸਰੇ ਤਰੀਕਿਆਂ ਨਾਲ ਹੱਲ ਕਰੋ। ਉਹਦੇ ਨਾਲ ਆਮ ਪਬਲਿਕ ਜਿਹੜੀ ਆ ਉਹਨੂੰ ਇਫੈਕਟ ਨਹੀਂ ਹੋਣਾ ਚਾਹੀਦਾ, ਚਾਹੇ ਉਹ ਕਿਸੇ ਟਾਈਪ ਦਾ ਵੀ ਮਸਲਾ ਕਿਉਂ ਨਾ ਹੋਵੇ।
ਸੋ ਤੁਸੀਂ ਵੀ ਇੰਡਸਟਰੀ ਹੋ ਅਤੇ ਤੁਸੀਂ ਵੀ ਸਰਕਾਰ ਨਾਲ ਗੱਲਬਾਤ ਨਹੀਂ ਕੀਤੀ ਕਿ ਤੁਹਾਨੂੰ ਵੀ ਜਿਹੜਾ ਨੁਕਸਾਨ ਹੋ ਰਿਹਾ ਵਾ, 15 ਦਿਨ ਦੇ ਕਰੀਬ ਜਾਂ 20 ਦਿਨ ਦੇ ਕਰੀਬ ਜਿਹੜੇ ਤੁਹਾਡੇ ਵੀ ਸਮਾਨ ਜਿਹੜਾ ਡਿਲੇ ਜਾ ਰਿਹਾ ਸਾਰਾ ਕੁਛ?
ਦੇਖੋ, ਅਸੀਂ ਤਾਂ ਆਪਣੇ ਲੈਵਲ 'ਤੇ ਕਹਿ ਹੀ ਰਹੇ ਹਾਂ, ਪਰ ਦੇਖੋ ਮਸਲਾ ਸਰਕਾਰ ਦਾ ਜਿਹੜਾ ਹੈਗਾ ਇਹ ਕਿਸਾਨਾਂ ਦੇ ਨਾਲ ਆ, ਉਹਦੇ 'ਚ ਇੰਡਸਟਰੀ ਦਾ ਨਹੀਂ ਹੈਗਾ। ਜਦੋਂ ਅਸੀਂ ਇਹ ਗੱਲ ਕਰਾਂਗੇ ਤਾਂ ਉਹ ਕਹਿਣਗੇ ਜੀ ਤੁਹਾਡਾ ਤਾਂ ਮਸਲਾ ਨਹੀਂ ਹੈਗਾ, ਇਹ ਮਸਲਾ ਅਸੀਂ ਪਰੇਸ਼ਾਨ ਹੈਗੇ ਹਾਂ, ਉਸ ਮਸਲੇ ਕਰਕੇ ਅਸੀਂ ਪਰੇਸ਼ਾਨ ਹਾਂ।
ਤਾਂ ਅਸੀਂ ਵੀ
ਅਸੀਂ ਆਪਣੇ ਵੱਲੋਂ ਸਰਕਾਰ ਨੂੰ ਅਪਰੋਚ ਕੀਤੀ ਵੀ ਆ ਐਸੋਸੀਏਸ਼ਨ ਲੈਵਲ ਦੇ ਉੱਤੇ। ਅਸੀਂ ਲੋਕ ਸਾਰੇ ਜਣੇ ਹਮੇਸ਼ਾ ਸਰਕਾਰ ਨਾਲ ਇਹ ਗੱਲ ਕਰਦੇ, ਕੋਈ ਵੀ ਇੱਦਾਂ ਦਾ ਮਸਲਾ ਹੁੰਦਾ ਜਿਹਦੇ ਵਿੱਚ ਇੰਡਸਟਰੀ ਦਾ ਚਾਹੇ ਉਹ 10% ਜਾਂ ਚਾਹੇ 15% ਜਾਂ 50%, ਕੁਛ ਵੀ ਇੱਦਾਂ ਦੀ ਕੋਈ ਪ੍ਰੋਬਲਮ ਹੁੰਦੀ ਆ, ਅਤੇ ਅਸੀਂ ਸਰਕਾਰ ਨੂੰ ਜ਼ਰੂਰ ਕਹਿੰਦੇ ਵੀ ਇਹਦਾ ਨਿਪਟਾਰਾ ਜਲਦੀ ਤੋਂ ਜਲਦੀ ਕਰੋ, ਕਿਉਂਕਿ ਜਦੋਂ ਇੰਡਸਟਰੀ ਚੱਲੇਗੀ ਤਾਂ ਸਰਕਾਰ ਨੂੰ ਰੈਵਨਿਊ ਜਾਏਗਾ, ਸਰਕਾਰ ਨੂੰ ਰੈਵਨਿਊ ਜਾਏਗਾ ਤਾਂ ਸਰਕਾਰ ਅਤੇ ਆਪਣਾ ਦੇਸ਼ ਚੱਲੇਗਾ। ਇਸ ਕਰਕੇ ਉਹ ਸਾਰੀਆਂ ਚੀਜ਼ਾਂ ਰੁਕਾਵਟ ਆ ਜਾਂਦੀਆਂ। ਇਹਨਾਂ ਚੀਜ਼ਾਂ ਨੂੰ ਦੇਖ ਕੇ ਸਰਕਾਰ ਨੂੰ ਵੀ ਚਾਹੀਦਾ ਬਹੁਤ ਜਲਦੀ ਤੋਂ ਜਲਦੀ ਇਹਦਾ ਹੱਲ ਕਰਨ ਔਰ ਇੰਡਸਟਰੀ ਨੂੰ ਬਚਾਉਣ, ਤਾਂ ਕਿ ਇੰਡਸਟਰੀ ਚੱਲੇ ਅਤੇ ਦੇਸ਼ ਚੱਲੇ।
ਜੇ ਇਲੈਕਸ਼ਨਾਂ ਦੀ ਜੇਕਰ ਗੱਲ ਵਿੱਚ ਲੈ ਕੇ ਆਈਏ ਤਾਂ ਬੀਜੇਪੀ ਦੀ ਗੱਲ ਕੀ ਐਂਟੀ ਪਾਰਟੀਆਂ ਵੱਲੋਂ ਜਿਹੜੇ ਕਿਸਾਨ ਬਿਠਾਏ ਗਏ, ਜਿਹੜੇ ਅਸਲੀ ਕਿਸਾਨ ਆ, ਉਹ ਤਾਂ ਖੇਤਾਂ ਦੇ ਵਿੱਚ ਹੈ। ਤੁਸੀਂ ਇਸ ਦੇ ਨਾਲ ਸਹਿਮਤ?
ਨਹੀਂ ਜੀ, ਮੈਂ ਇਸ ਟਾਈਪ ਦੇ ਉੱਤੇ ਕੋਈ ਵੀ ਗੱਲ ਨਹੀਂ ਕਰਨੀ ਚਾਹਾਂਗਾ, ਚਾਹੇ ਕੋਈ ਪੋਲੀਟੀਕਲ ਪਾਰਟੀ ਕੁਛ ਵੀ ਕਵੇ। ਅਸੀਂ ਸਿਰਫ ਇੰਡਸਟਰੀਲਿਸਟ ਹਾਂ, ਸਾਡਾ ਕੰਮ ਇੰਡਸਟਰੀ ਦੀ ਗੱਲ ਕਰਨਾ ਆ, ਸਾਡਾ ਕੰਮ ਪੋਲੀਟਿਕਸ ਦੀ ਗੱਲ ਕਰਨਾ ਨਹੀਂ ਹੈ। ਇਹ ਪੋਲੀਟੀਸ਼ਨ ਜਾਣਨ ਜਾਂ ਉਹਨਾਂ ਜਿਨ੍ਹਾਂ ਨੇ ਬਿਆਨ ਦਿੱਤੇ ਆ ਉਹ ਜਾਣਨ। ਸਾਡਾ ਕੰਮ ਤਾਂ ਇੱਕੋ ਹੀ ਆ ਇੰਡਸਟਰੀਲਿਸਟਾਂ ਦਾ ਵੀ ਸਾਡੀ ਇੰਡਸਟਰੀ ਚੱਲਣੀ ਚਾਹੀਦੀ ਆ। ਜਿਹਦੇ ਨਾਲ ਇੰਡਸਟਰੀ ਚੱਲੇਗੀ ਤਾਂ ਦੇਸ਼ ਚੱਲੇਗਾ ਅਤੇ ਦੇਸ਼ ਨੂੰ ਰੈਵਨਿਊ ਮਿਲੇਗਾ ਅਤੇ ਬਾਕੀ ਸਾਰੇ ਕੰਮ ਹੋਣਗੇ। ਅਸੀਂ ਆਪਣੇ ਵੱਲੋਂ ਇਹੀ ਸਰਕਾਰ ਨੂੰ ਕਰਦੇ ਹਾਂ ਵੀ ਤੁਸੀਂ ਇਸ ਚੀਜ਼ ਦਾ ਹੱਲ ਕਰੋ ਅਤੇ ਇੰਡਸਟਰੀ ਵੀ ਚੱਲੇ ਅਤੇ ਤੁਹਾਡਾ ਬਾਕੀ ਸਾਰਾ ਵੀ ਕੰਮ ਚੱਲੇ, ਤਾਂ ਕਿ ਸਾਡਾ ਦੇਸ਼ ਤਰੱਕੀ ਕਰ ਸਕੇ।
ਸੋ ਕਿਸਾਨਾਂ ਨੂੰ ਵੀ ਅਪੀਲ ਕਰੋਗੇ ਕਿ ਤੁਸੀਂ ਥੋੜ੍ਹਾ ਜਿਹਾ ਜਿਵੇਂ?
ਮੈਂ ਆਲਰੇਡੀ ਆਪਣੇ ਵੱਲੋਂ ਤੁਹਾਨੂੰ ਕਿਸਾਨਾਂ ਨੂੰ ਅਪੀਲ ਕਰ ਚੁੱਕਿਆ ਇਸ ਉੱਤੇ ਵੀ ਤੁਸੀਂ ਭਾਈ ਇਹਦੇ ਨਾਲ ਉਹੋ ਜਿਹਾ ਆਪਣਾ ਪ੍ਰੋਟੈਸਟ ਕਰੋ ਜਿਹਦੇ ਨਾਲ ਕਿਸੇ ਵੀ ਦੂਸਰੇ ਬੰਦੇ ਨੂੰ, ਜਿਹੜਾ ਤੁਹਾਡਾ ਭਾਈ ਬੰਧੂ ਨੇ, ਚਾਹੇ ਉਹ ਕੋਈ ਵੀ ਤਰ੍ਹਾਂ ਦਾ ਕੰਮ ਕਰਦਾ, ਚਾਹੇ ਉਹ ਨੌਕਰੀ ਪੇਸ਼ਾ ਬੰਦਾ ਆ, ਉਹਨਾਂ ਨੂੰ ਜੇ ਕਿਸੇ ਨੂੰ ਤਕਲੀਫ ਨਾ ਹੋਵੇ। ਇਸ ਕਰਕੇ ਉੱਦਾਂ ਦਾ ਪ੍ਰੋਟੈਸਟ ਕਰੋ ਜਿਹਦੇ ਨਾਲ ਬਾਕੀ ਸਾਰਾ ਕੁਝ ਵੀ ਚੱਲਦਾ ਰਹੇ ਅਤੇ ਆਪਣਾ ਕੰਮ ਵੀ ਕਰਦੇ ਰਹੀਏ ਔਰ ਤੁਹਾਡਾ ਜਿਹੜਾ ਪ੍ਰੋਟੈਸਟ ਉਹ ਵੀ ਹੁੰਦਾ ਰਹੇ। ਸਾਨੂੰ ਇੰਡਸਟਰੀਲਿਸਟਾਂ ਨੂੰ ਤੁਹਾਡੇ ਨਾਲ ਸਹਿਮਤੀ ਵੀ ਹੈ, ਪਰ ਅਸੀਂ ਸਰਕਾਰ ਨੂੰ ਵੀ ਇਹ ਅਪੀਲ ਕਰਦੇ ਹਾਂ ਵੀ ਤੁਸੀਂ ਉਹਨਾਂ ਦਾ ਦੇਖ ਕੇ ਜੋ ਵੀ ਕਰਨਾ ਕਰੋ, ਤਾਂ ਕਿ ਇੰਡਸਟਰੀ ਵੀ ਚੱਲੇ ਔਰ ਸਰਕਾਰ ਵੀ ਚੱਲੇ ਔਰ ਬਾਕੀ ਬੰਦੇ ਵੀ ਸਾਰੇ ਖੁਸ਼ ਰਹਿਣ।
ਠੀਕ, thank you sir. ਸੋ ਇਹ ਸੀਗੇ ਸਾਡੇ ਨਾਲ Avtar Bhogal ਜੀ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਇੰਡਸਟਰੀ ਨੂੰ ਕਿਤੇ ਨਾ ਕਿਤੇ ਹਰ ਵਾਰ ਜਿਹੜਾ ਕਿ ਨੁਕਸਾਨ ਝੇਲਣਾ ਪੈਂਦਾ ਹੈ। ਜੇਕਰ ਗੱਲ ਕਰੀਏ ਕਿਸਾਨਾਂ ਦੇ ਵੱਲੋਂ ਜਿਹੜਾ ਪ੍ਰੋਟੈਸਟ ਦਾ ਕੀਤਾ ਜਾ ਰਿਹਾ ਤੇ ਅਪੀਲ ਵੀ ਕੀਤੀ ਗਈ ਹੈ ਇਹਨਾਂ ਵੱਲੋਂ ਕਿ ਜਿਹੜਾ ਵੀ ਪ੍ਰੋਟੈਸਟ ਕਰਨਾ ਤੁਸੀਂ ਲੋਕਾਂ ਨੂੰ ਜਿਹੜਾ ਹਰਾਸ ਨਾ ਕੀਤਾ ਜਾਵੇ ਤੇ ਸਰਕਾਰ ਵੀ ਜਲਦ ਤੋਂ ਜਲਦ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੂੰ ਪੂਰਾ ਕਰੇ। ਸੋ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਰਵਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।